ਅਬ ਛੜਾਈ ਸ਼ਲੋਕ ਮਹੱਲਾ ਚੌਥਾ ਸੁਣ ਸਾਜਨ ਪ੍ਰੇਮ ਸੰਦੇਸਰਾ ਅੱਖੀ ਧਾਰ ਲਗੰ ਗੁਰ ਤੁਠੈ ਸਜਣ ਮੇਲਿਆ ਜਨ ਨਾਨਕ ਸੁਖ ਸਵੰਨ ਮਹੱਲਾ ਚੌਥਾ ਸਤਿਗੁਰੂ ਦਾਤਾ ਦਇਆਲ ਹੈ ਜਿਸਨੋ ਦਇਆ ਸਦਾ ਹੋਈ ਸਤਿਗੁਰ ਅੰਦਰੋਂ ਹੋ ਨਿਰਵੈਰ ਹੈ ਸਭ ਦੇਖੈ ਬ੍ਰਹਮ ਇੱਕ ਸੋਏ ਨਿਰਵੈਰਾਂ ਨਾਲ ਜੇ ਵੈਰ ਚਲਾਏਂਦੇ ਤਿਨੇ ਵਿੱਚੋਂ ਤਿਸ ਤੇ ਆ ਨਾ ਕੋਇ ਸਤਿਗੁਰ ਸਭਨਾ ਦਾ ਭਲਾ ਮਨਾਏ ਦਾ ਤਿਸ ਦਾ ਬੁਰਾ ਕਿਉ ਹੋਏ ਸਤਿਗੁਰ ਨੂੰ ਜੇਹਾ ਕੋ ਇੱਛ ਦਾ ਤੇਹਾ ਫਲ ਪਾਏ ਕੋਇ ਨਾਨਕ ਕਰਤਾ ਸਭ ਕਿਛ ਜਾਣਦਾ ਜਿੱਦੂ ਕਿਛ ਗੁਜਾ ਨਾ ਹੋਏ ਪੌੜੀ ਜਿਸਨੂੰ ਸਾਹਿਬ ਵੱਡਾ ਕਰੇ ਸੋਈ ਵੱਡ ਜਾਣੀ ਜਿਸ ਸਾਹਿਬ ਭਾਵੈ ਤਿਸ ਬਖਸ਼ ਲੈ ਸੋ ਸਾਹਿਬ ਮਨ ਭਾਣੀ ਜੇ ਕੋ ਉਸ ਦੀ ਰੀਸ ਕਰੇ ਸੋ ਮੂੜ ਅਜਾਣੀ ਜਿਸਨੂੰ ਸਤਗੁਰ ਮੇਲੇ ਸੋ ਗੁਣ ਰਵੈ ਗੁਣ ਆਖ ਬਖਾਣੀ ਨਾਨਕ ਸੱਚਾ ਸਾਚ ਹੈ 부ਝ ਸੱਚ ਸਮਾਣੀ ਸ਼ਲੋਕ ਮਹੱਲਾ ਚੌਥਾ ਹਰ ਸਤ ਨਿਰੰજન ਅਮਰ ਹੈ ਨਿਰਭਉ ਨਿਰਵੈਰ ਨਰੰਕਾਰ ਜਿਨ ਜਪਿਆ ਇੱਕ ਮਨ ਇੱਕ ਚਿੱਤ ਤਿੰਨ ਲੱਖਾ ਹਉ ਮੈਂ ਭਾਰ ਜਿਨ ਗੁਰਮੁਖ ਹਰ ਆਰਾਧਿਆ ਤਿੰਨ ਸੰਤ ਜਨਾ ਜੈਕਾਰ ਕੋਈ ਨਿੰਦਾ ਕਰੇ ਪੂਰੇ ਸਤਿਗੁਰੂ ਕੀ ਤਿਸਨੂੰ ਫਿਟ ਫਿਟ ਕਹੈ ਸਭ ਸੰਸਾਰ ਸਤਿਗੁਰ ਵਿੱਚ ਆਪ ਵਰਤਦਾ ਹਰ ਆਪੇ ਰਖਣਹਾਰ ਤਨ ਤਨ ਗੁਰੂ ਗੁਣ ਗਾਵੰਦਾ ਤਿਸਨੂੰ ਸਦਾ ਸਦਾ ਨਮਸ਼ਕਾਰ ਜਨ ਨਾਨਕ ਤਿਨ ਕੋ ਵਾਰਿਆ ਜਿਨ ਜੱਪਿਆ ਸਿਰ ਜਨ ਹਾਰ ਮਹੱਲਾ ਚੌਥਾ ਆਪੇ ਧਰਤੀ ਸਾਜਿਐਨ ਆਪੇ ਆਕਾਸ ਵਿਚ ਆਪੇ ਜੰਤ ਉਪਾਯਨ ਮੁਖ ਆਪੇ ਦੇਗਰਾਸ ਸਭ ਆਪੇ ਆਪ ਵਰਤਦਾ ਆਪੇ ਹੀ ਗੁਣਤਾਸ ਜਨ ਨਾਨਕ ਨਾਮ ਧਿਆਏ ਤੂੰ ਸਭ ਕਿਲ ਵਿਖ ਕੱਟੇ ਤਾਸ ਪੌੜੀ ਤੂੰ ਸੱਚਾ ਸਾਹਿਬ ਸੱਚ ਹੈ ਸੱਚ ਸੱਚੇ ਭਾਵੈ ਜੋ ਤੁਦ ਸੱਚ ਸੁਲਾਹ ਦੇ ਤਿਨ ਜਮ ਕੰਕਰ ਨੇੜ ਨਾ ਆਵੇ ਤਿਨ ਕੇ ਮੁਖ ਦਾਰੇ ਉਜਲੇ ਜਿਨ ਹਰ ਹਿਰਦੈ ਸੱਚਾ ਭਾਵੈ ਕੂੜੇ ਆਰਪਛਾਹ ਸਟੀਆਂ ਕੂੜ ਹਿਰਦੈ ਕਪਟ ਮਹਾ ਦੁਖ ਪਾਵੈ ਮੂਹ ਕਾਲੇ ਕੂੜਿਆ ਰੀਆਂ ਕੂੜਿਆਰ ਕੂੜੋ ਹੋਏ ਜਾਵੇ ਸਲੋਕ ਮਹੱਲਾ ਚੌਥਾ ਸਤਗੁਰ ਧਰਤੀ ਧਰਮ ਹੈ ਇਸ ਵਿੱਚ ਜੇਹਾ ਕੋ ਵੀ ਜੇਤੇ ਹਾ ਫਲ ਪਾਏ ਗੁਰ ਸਿੱਖੀ ਅੰਮ੍ਰਿਤ ਬੀਜਿਆ ਤਿਨੇ ਅੰਮ੍ਰਿਤ ਫਲ ਹਰ ਪਾਏ ਉਹਨਾ ਹਲਤ ਪਲਤ ਮੁਖ ਉਜਲੇ ਓਏ ਹਰਦਰਗਹ ਸੱਚੀ ਪੈਨਾਏ ਜਿਕਨਾ ਅੰਦਰ ਖੋਟ ਨਿਤ ਖੋਟ ਕਮਾਵੇ ਹੈ ਓਹੋ ਜਿਹਾਂ ਬੀਜੇ ਤੇ ਹਾ ਫਲ ਖਾਏ ਜਾਂ ਸਤਿਗੁਰ ਸਰਾਫ ਨਦਰ ਕਰ ਦੇਖੈ ਸਵਾਭੀਰ ਸਭ ਉਗੜ ਆਏ ਓਏ ਜਿਹਾਂ ਚਿਤ ਵਹਿ ਨਿਤ ਤੇ ਹਾ ਪਾਇਨ ਓਏ ਤੇ ਹੋ ਜਿਹੇ ਦਈਏ ਵਜਾਏ ਨਾਨਕ ਦੁਹੀ ਸ੍ਰੀ ਖਸਮ ਆਪੇ ਵਰਤੈ ਨਿਤ ਕਰ ਕਰ ਦੇਖੈ ਚਲਤ ਸੁਵਾਏ ਮਹੱਲਾ ਚੌਥਾ ਇਕ ਮਨ ਇਕ ਵਰਤਦਾ ਜਿਤ ਲੱਗੈ ਸੋ ਥਾਏ ਪਾਏ ਕੋਈ ਗੱਲਾਂ ਕਰੇ ਕਨੇਰੀਆਂ ਜੇ ਘਰ ਵਾਥ ਹੋਐ ਸਾਈ ਖਾਏ ਬਿਨ ਸਤਿਗੁਰ ਸੋਜੀ ਨਾ ਪਵੈ ਅਹੰਕਾਰ ਨਾ ਵਿੱਚੋਂ ਜਾਏ ਅਹੰਕਾਰੀਆਂ ਨੂੰ ਦੁੱਖ ਭੁਖ ਹੈ ਹੱਥ ਤੱਡਹੈ ਘਰ ਕਰਮ ਗਾਏ ਕੂੜ ਠੱਗੀ ਗੁੱਜੀ ਨਾ ਰਹੈ ਮਲੰਮਾ ਪਾਜ ਲਹਿ ਜਾਏ ਜਿਸ ਹੋਐ ਪੂਰਬ ਲਿਖਿਆ ਤੇ ਸਤਗੁਰ ਮਿਲੈ ਪ੍ਰਭ ਆਈ ਜਿਉ ਲੋਹਾ ਪਾਰਸ ਭੇਟੀਐ ਮਿਲ ਸੰਗਤ ਸਵਰਨ ਹੋਏ ਜਾਏ ਜਨ ਨਾਨਕ ਕੇ ਪ੍ਰਭ ਤੂੰ ਤਾਣੀ ਜਿਉ ਭਾਵੈ ਤਿਵੇਂ ਚਲਾਈ ਪੌੜੀ ਜਿਨ ਹਰ ਹਿਰਦੈ ਸੇਵਿਆ ਤਿਨ ਹਰਿ ਆਪ ਮਲਾਈ ਗੁਣ ਕੀ ਸਾਜ ਤਿਨ ਸਿਓ ਕਰੀ ਸਭ ਅਵਗਣ ਸ਼ਬਦ ਜਲਾਏ ਅਵਗਣ ਵੇਖਣ ਪੱਲਰੀ ਜਿਸ ਦੇ ਸੋ ਸੱਚੇ ਪਾਏ ਬਲੇਹਾਰੀ ਗੁਰ ਆਪਣੇ ਜਿਨੇ ਔਗਣ ਮੇਟ ਗੁਣ ਪ੍ਰਗਟ ਆਏ ਵੱਡੀ ਵਡਿਆਈ ਵੱਡੇ ਕੀ ਗੁਰਮਖ ਆਲਾਈ ਸ਼ਲੋਕ ਮਹੱਲਾ ਚੌਥਾ ਸਤਗੁਰ ਵਿੱਚ ਵੱਡੀ ਵਡਿਆਈ ਜੋ ਆਨ ਦਿਨ ਹਰ ਹਰ ਨਾਮ ਤੇ ਆਵੇ ਹਰ ਹਰ ਨਾਮ ਰਮਤ ਸੁੱਚ ਸੰਜਮ ਹਰ ਨਾਮੇ ਹੀ ਤ੍ਰਿਪਤਾਵੇ ਹਰ ਨਾਮ ਤਾਨ ਹਰ ਨਾਮ ਦੀ ਬਾਣ ਹਰ ਨਾਮੋਂ ਰੱਖ ਕਰਾਵੇ ਜੋ ਚੇਤ ਲਾਏ ਪੂਜੇ ਗੁਰ ਮੂਰਤ ਸੋ ਮਨ ਇੱਛੇ ਫਲ ਪਾਵੇ ਜੋ ਨਿੰਦਾ ਕਰੇ ਸਤ ਗੁਰ ਪੂਰੇ ਕੀ ਤਿਸ ਕਰਤਾ ਮਾਰ ਦਿਵਾਵੇ ਫੇਰ ਉਹ ਵੇਲਾ ਉਸ ਹੱਥ ਨਾ ਆਵੇ ਉਹ ਆਪਣਾ ਬੀਜ ਆਪੇ ਖਾਵੇ ਨਰਕ ਘੋਰ ਮੁਹੇ ਕਾਲੇ ਖੜਿਆ ਜਿਉ ਤਸ ਕਰ ਪਾਏ ਗਲਾਵੈ ਫਿਰ ਸਤਿਗੁਰ ਕੀ ਸਰਣੀ ਪਵੈ ਤਾ ਉੱਭਰੈ ਝਾਂ ਹਰ ਹਰ ਨਾਮ ਧਿਆਵੈ ਹਰ ਬਾਤਾਂ ਆਖ ਸੁਣਹਾਏ ਨਾਨਕ ਹਰ ਕਰਤੇ ਏਵੇਂ ਭਾਵੇਂ ਮਹੱਲਾ ਚੌਥਾ ਪੂਰੇ ਗੁਰ ਕਾ ਹੁਕਮ ਨਾਲ ਮੰਨੈ ਉਹ ਮਨ ਮੁਖ ਅਗਿਆਨ ਮੁਠਾ ਬੇਖ ਮਾਇਆ ਉਸ ਅੰਦਰ ਕੂੜ ਕੂੜੋ ਕਰ ਬੁੱਝੈ ਅਣਹੋਂਦੇ ਝਗੜੇ ਦਈਏ ਉਸ ਦਾ ਗਲ ਪਾਇਆ ਉਹੋ ਗੱਲ ਫਰੋਸੀ ਕਰੇ ਬਹੁ ਤੇਰੀ ਉਸ ਦਾ ਬੋਲਿਆ ਕਿਸੈ ਨਾ ਪਾਇਆ ਉਹੋ ਘਰ ਘਰ ਹੰਡੈ ਜਿਉ ਰੰਨ ਦੁਹਾਗਣ ਉਸ ਨਾਲ ਮੂੰਹ ਜੋੜੇ ਉਸ ਪੀ ਲੱਛਣ ਲਾਇਆ ਗੁਰਮੁਖ ਹੋਏ ਸੋ ਅਲਿਖਤੋ ਵਰਤੈ ਉਸ ਦਾ ਪਾਸ ਛੱਡ ਗੁਰ ਪਾਸ ਬਹਿ ਜਾਇਆ ਜੋ ਗੁਰ ਗੋਪੇ ਆਪਣਾ ਸੋ ਭਲਾ ਨਾਹੀ ਪੰਚੋ ਓਨ ਲਾਹਾ ਮੂਲ ਸਭ ਗੋ ਆਇਆ ਪਹਿਲਾ ਆਗਮ ਨਿਗਮ ਨਾਨਕ ਆਖ ਸੁਣਾਏ ਪੂਰੇ ਗੁਰ ਕਾ ਬਚਨ ਉੱਪਰ ਆਇਆ ਗੁਰ ਸਿੱਖਾਂ ਵਢਿ ਆਈ ਭਾਵੈ ਗੁਰ ਪੂਰੇ ਕੀ ਮਨ ਮੁਖਾ ਓਹ ਵੇਲਾ ਹੱਥ ਨਾ ਆਇਆ ਪੌੜੀ ਸਚ ਸੱਚਾ ਸਬਦੂ ਵੱਡਾ ਹੈ ਸੋ ਲਏ ਜਿਸ ਸਤਗੁਰ ਟਿੱਕੇ ਸੋ ਸਤਗੁਰ ਜੇ ਸੱਚ ਧਿਆਇਂਦਾ ਸੱਚ ਸੱਚਾ ਸਤਗੁਰ ਇਕੇ ਸੋਈ ਸਤਗੁਰ ਪੁਰਖ ਹੈ ਜਿਨ ਪੰਚੇ ਦੂਤ ਕੀਤੇ ਵਸ ਛਿੱਕੇ ਜੇ ਬਿਨ ਸਤਗੁਰ ਸੇਵੇ ਆਪ ਗਣਾਇਂਦੇ ਤਿਨੇ ਅੰਦਰ ਕੂੜ ਫਿਟ ਫਿਟ ਮੋਹ ਫਿੱਕੇ ਓਏ ਬੋਲੇ ਕਿਸੈ ਨਾ ਭਾਵਨੀ ਮੂਹ ਕਾਲੇ ਸਤਗੁਰ ਤੇ ਚੁੱਕੇ ਸ਼ਲੋਕ ਮਹੱਲਾ ਚੌਥਾ ਹਰ ਪ੍ਰਭ ਕਾ ਸਭ ਖੇਤ ਹੈ ਹਰੇ ਆਪ ਕਿਰਸਾਣੀ ਲਾਇਆ ਗੁਰਮੁਖ ਬਖਸ਼ ਜਮਾਈਐ ਮਨਮੁਖੀ ਮੂਲ ਗਵਾਇਆ ਸਭ ਕੋ ਬੀਜੇ ਆਪਣੇ ਭਲੇ ਨੂੰ ਹਰ ਭਾਵੈ ਸੋ ਖੇਤ ਜਮਾਇਆ ਗੁਰਸਿੱਖੀ ਹਰ ਅੰਮ੍ਰਿਤ ਬੀਜਿਆ ਹਰ ਅੰਮ੍ਰਿਤ ਨਾਮ ਫਲ ਅੰਮ੍ਰਿਤ ਪਾਇਆ ਜਮ ਚੂਹਾ ਕਿਰਸਨਿਤ ਕੁਰਕਦਾ ਹਰ ਕਰਤੈ ਮਾਰ ਕਢਾਇਆ ਕਿਰਸਾਣੀ ਜੰਮੀ ਭਾਉ ਕਰ ਹਰ ਬੋਲ ਬਖਸ਼ ਜਮਾਇਆ ਤਿਨ ਕਾ ਕਾੜਾ ਅੰਦੀਸਾ ਸਭ ਲਾਹਿਉਨ ਜਿਨਿ ਸਤਗੁਰ ਪੁਰਖ ਧਿਆਇਆ ਜਨ ਨਾਨਕ ਨਾਮ ਅਰਾਧਿਆ ਆਪ ਤਰਿਆ ਸਭ ਜਗਤ ਤਰਾਇਆ ਮਹੱਲਾ ਚੌਥਾ ਸਾਰਾ ਦਿਨ ਲਾਲ ਚਟਿਆ ਮਨਮਕ ਹੋਰੇ ਗੱਲਾਂ ਰਾਤੀ ਊਂਗੈ ਦੱਬਿਆ ਨਵੇਂ ਸੋਤ ਸਭ ਢਿੱਲਾ ਮਨਮੁਖਾਂ ਦੇ ਸਿਰ ਜੋਰਾ ਅਮਰ ਹੈ ਨਿਤ ਦੇਵਹਿ ਭਲਾ ਜੋਰਾ ਦਾ ਆਖਿਆ ਪੁਰਖ ਕਮਾਮ ਦੇ ਸੇ ਅਪਵਿੱਤ ਅਮੇਦ ਖਲਾ ਕਾਮ ਵਿਆਪੇ ਕੁਸੁੱਧ ਨਰ ਸੇ ਜੋਰਾ ਪੁਛ ਚੱਲਾ ਸਤਗੁਰ ਕਹਿ ਆਖਿਆ ਜੋ ਚੱਲੈ ਸੋ ਸਤ ਪੁਰਖ ਭਲ ਭਲਾ ਜੋਰਾ ਪੁਰਖ ਸਭ ਆਪ અપਾਇਨ ਹਰ ਖੇਲ ਸਭ ਖਿਲਾ ਸਭ ਤੇਰੀ ਬਣਤ ਬਣਾਵਣੀ ਨਾਨਕ ਭਲ ਭਲਾ ਪੌੜੀ ਤੂੰ ਵੇ ਪਰਵਾਹਾ ਅਥਾਹ ਹੈ ਅਤੁੱਲ ਕਿਉ ਤੁਲੀਐ ਸੇਵੜ ਭਾਗੀ ਜੇ ਤੁਦ ਧਿਆਇਂਦੇ ਜਿਨ ਸਤਗੁਰ ਮਿਲੀਐ ਸਤਗੁਰ ਕੀ ਬਾਣੀ ਸਤ ਸਰੂਪ ਹੈ ਗੁਰ ਬਾਣੀ ਬਣੀਐ ਸਤਗੁਰ ਕੀ ਰੀ ਸੈ ਹੋਰ ਕੱਚ ਪੇਚ ਬੋਲ ਦੇ ਸੇ ਕੂੜਿਆਰ ਕੂੜੇ ਝੜ ਪੜੀ ਐ ਉਹਨਾਂ ਅੰਦਰ ਹੋਰ ਮੁਖ ਹੋ ਰਹਿ ਬੇਖਮਾਇਆ ਨੂੰ ਝੱਖ ਮਰਦੇ ਕੜੀਐ ਸ਼ਲੋਕ ਮਹੱਲ